ਇਹ ਸਾਡੇ ਬਿਲਕੁਲ ਗੁਆਂਢੀ ਗੁਰਪਾਲ ਸਿੰਘ ਸਨ of Gurdial Singh ਵਾਸੀ ਰਾਜੂ ਬੇਲਾ, ਜੋ ਕਰੀਬ 15 ਅਕਤੂਬਰ ਨੂੰ ਘਰੋਂ ਗਿਆ ਸੀ। ਤੇ ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲਾਈਟ ਕਰਾਵਾਂਗੇ, ਤੈਨੂੰ ਅਮਰੀਕਾ ਪਹੁੰਚਾਵਾਂਗੇ, ਕਰੀਬ ਇਹਨੇ 42 ਲੱਖ ਰੁਪਈਆ ਦਿੱਤਾ ਇਹਨੂੰ। ਤੇ ਉਹਨੇ ਜੰਗਲਾਂ ਦੇ, ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆਂ ਤੁਰ ਤੁਰ ਕੇ, ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਇਹ ਕੈਂਪ 'ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਡਿਪੋਰਟ ਕਰਤਾ। ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਰਿਹਾ ਵਾ। ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ, ਬਹੁਤ ਗਰੀਬ ਪਰਿਵਾਰ ਆ। ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਾਂਗੇ ਵੀ ਇਹਨੂੰ ਇਹਦਾ ਜਿਹੜਾ ਬਣਦਾ ਹੱਕ ਆ, ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦਵਾਏ ਜਾਣ, ਤੇ ਇਹੀ ਕਹਾਂਗੇ ਜੀ।
ਪਰਿਵਾਰ ਚ ਕੌਣ ਕੌਣ ਹੈਗਾ ਉਹਨਾਂ ਦੇ?
ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਆ। ਇਹ ਦੋਨੇ ਭਰਾ ਨੇ, ਇਹਨਾਂ ਦੀਆਂ ਤਿੰਨ ਭੈਣਾਂ ਨੇ, ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ, ਤੇ ਮਿਹਨਤ ਕਰਨ ਦੇ ਚੱਕਰ 'ਚ ਹੀ ਵਿਚਾਰੇ ਫਸ ਚੁੱਕੇ ਆ ਜੀ।
ਛੋਟੇ ਭਰਾ ਕੋਲ ਚਲਾ ਜੀ ਆਪਣੇ?
ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ, ਉਹਦੇ ਕੋਲ ਜਾ ਰਿਹਾ ਸੀ। ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ, ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲੀਕਾ ਏਜੰਸੀ 'ਚ, ਤੇ ਇਹ ਹੁਣ ਇਸ ਤਰੀਕੇ ਨਾਲ ਫਸ ਗਿਆ ਜੀ।
ਤੁਹਾਨੂੰ ਕੀ ਲੱਗਦਾ ਜਿਹੜੇ ਤਰੀਕਾ ਵਾ, ਜਿਹੜੇ ਏਜੰਟ ਕਹਿੰਦੇ ਵੀ ਪਨਾਮਾ ਦੇ ਭੇਜ ਦਾਂਗੇ, ਸਹੀ ਆ ਤਰੀਕਾ?
ਨਹੀਂ, ਇਹ ਬਿਲਕੁਲ ਗਲਤ ਤਰੀਕਾ ਜੀ। ਸਾਡੇ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾ ਕੇ ਸਟੱਡੀ ਵੀਜ਼ਾ ਲਵਾਓ, ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ, ਲੀਗਲ ਤਰੀਕੇ ਨਾਲ ਘਲਾਓ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਹਾਂ ਵੀ ਨਹੀਂ ਘਲਾਉਣਾ ਚਾਹੀਦਾ, ਤੇ ਜੋ ਫਸ ਜਾਂਦੇ ਨੇ ਤੇ ਫਿਰ ਆਪਾਂ ਚਲੋ ਇਹੋ ਸਹਾਰੇ ਦਾ ਨਿਆਂ ਹੋਈ ਹੈ ਵੀ 2 ਕਿੱਲੇ ਜ਼ਮੀਨ ਵੇਚ ਕੇ ਗਿਆ, ਜੋ ਏਜੰਟ ਤੇ ਸਰਕਾਰ ਬਣਦੀ ਕਾਰਵਾਈ ਕਰੇ, ਇਹਨੂੰ ਪੈਸੇ ਦਵਾਏ ਜੀ। ਇਹ ਸਾਡੇ ਬਿਲਕੁਲ ਗੁਆਂਢੀ ਗੁਰਪਾਲ ਸਿੰਘ ਸਨ of Gurdial Singh ਵਾਸੀ ਰਾਜੂ ਬੇਲਾ, ਜੋ ਕਰੀਬ 15 ਅਕਤੂਬਰ ਨੂੰ ਘਰੋਂ ਗਿਆ ਸੀ। ਤੇ ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲਾਈਟ ਕਰਾਵਾਂਗੇ, ਤੈਨੂੰ ਅਮਰੀਕਾ ਪਹੁੰਚਾਵਾਂਗੇ, ਕਰੀਬ ਇਹਨੇ 42 ਲੱਖ ਰੁਪਈਆ ਦਿੱਤਾ ਇਹਨੂੰ। ਤੇ ਉਹਨੇ ਜੰਗਲਾਂ ਦੇ, ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆਂ ਤੁਰ ਤੁਰ ਕੇ, ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਇਹ ਕੈਂਪ 'ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਡਿਪੋਰਟ ਕਰਤਾ। ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਰਿਹਾ ਵਾ। ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ, ਬਹੁਤ ਗਰੀਬ ਪਰਿਵਾਰ ਆ। ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਾਂਗੇ ਵੀ ਇਹਨੂੰ ਇਹਦਾ ਜਿਹੜਾ ਬਣਦਾ ਹੱਕ ਆ, ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦਵਾਏ ਜਾਣ, ਤੇ ਇਹੀ ਕਹਾਂਗੇ ਜੀ।
ਪਰਿਵਾਰ ਚ ਕੌਣ ਕੌਣ ਹੈਗਾ ਉਹਨਾਂ ਦੇ?
ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਆ। ਇਹ ਦੋਨੇ ਭਰਾ ਨੇ, ਇਹਨਾਂ ਦੀਆਂ ਤਿੰਨ ਭੈਣਾਂ ਨੇ, ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ, ਤੇ ਮਿਹਨਤ ਕਰਨ ਦੇ ਚੱਕਰ 'ਚ ਹੀ ਵਿਚਾਰੇ ਫਸ ਚੁੱਕੇ ਆ ਜੀ।
ਛੋਟੇ ਭਰਾ ਕੋਲ ਚਲਾ ਜੀ ਆਪਣੇ?
ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ, ਉਹਦੇ ਕੋਲ ਜਾ ਰਿਹਾ ਸੀ। ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ, ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲੀਕਾ ਏਜੰਸੀ 'ਚ, ਤੇ ਇਹ ਹੁਣ ਇਸ ਤਰੀਕੇ ਨਾਲ ਫਸ ਗਿਆ ਜੀ।
ਤੁਹਾਨੂੰ ਕੀ ਲੱਗਦਾ ਜਿਹੜੇ ਤਰੀਕਾ ਵਾ, ਜਿਹੜੇ ਏਜੰਟ ਕਹਿੰਦੇ ਵੀ ਪਨਾਮਾ ਦੇ ਭੇਜ ਦਾਂਗੇ, ਸਹੀ ਆ ਤਰੀਕਾ?
ਨਹੀਂ, ਇਹ ਬਿਲਕੁਲ ਗਲਤ ਤਰੀਕਾ ਜੀ। ਸਾਡੇ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾ ਕੇ ਸਟੱਡੀ ਵੀਜ਼ਾ ਲਵਾਓ, ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ, ਲੀਗਲ ਤਰੀਕੇ ਨਾਲ ਘਲਾਓ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਹਾਂ ਵੀ ਨਹੀਂ ਘਲਾਉਣਾ ਚਾਹੀਦਾ, ਤੇ ਜੋ ਫਸ ਜਾਂਦੇ ਨੇ ਤੇ ਫਿਰ ਆਪਾਂ ਚਲੋ ਇਹੋ ਸਹਾਰੇ ਦਾ ਨਿਆਂ ਹੋਈ ਹੈ ਵੀ 2 ਕਿੱਲੇ ਜ਼ਮੀਨ ਵੇਚ ਕੇ ਗਿਆ, ਜੋ ਏਜੰਟ ਤੇ ਸਰਕਾਰ ਬਣਦੀ ਕਾਰਵਾਈ ਕਰੇ, ਇਹਨੂੰ ਪੈਸੇ ਦਵਾਏ ਜੀ।